ਉਹ ਤੁਹਾਡੀ ਉਹ ਤੁਹਾਡਾ ਦਿਮਾਗ ਹਿੱਲਿਆ ਓਏ ਹੈ, ਤੇ ਕੰਮ ਕਰਨ ਆਣੇ ਹੋ, ਖੇਡਣ ਆਨੇ ਹੋ?
ਭਾਜੀ ਕੰਮ।
ਗਾਹਕ ਇੱਕ ਨਹੀਂ ਹੈਗਾ, ਮੈਂ ਤਿੰਨ ਤਿੰਨ ਭਰਤੀ ਕਰ ਲਿਆ, ਮੈਂ ਤੈਨੂੰ ਗਾਹਕ ਕਿੱਥੋਂ ਦੇਣੀ ਆ? ਗਾਹਕ ਲੈ ਕੇ ਆਓ, ਬਾਹਰ ਜਾ ਕੇ ਹੋਕੇ ਲਾਓ। ਆ ਜਾਓ ਭੈਣ ਜੀ, ਆ ਜਾਓ ਵੀਰ ਜੀ, ਆ ਜਾ ਤੂੰ ਕਾਕਾ ਹੈ, ਪਿਸਤੌਲ ਨੇ ਕਰਤਾ ਧਮਾਕਾ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ। ਵੀਰੇ, ਅੰਗ ਕੱਲ੍ਹ ਮੈਂ ਲੈ ਕੇ ਗਈ ਸੀ ਮਾਸਕ।
ਲੈ ਲਓ, ਗਾਹਕ ਇੱਕ ਨਹੀਂ ਆਇਆ ਵਾਪਸ ਕਰਨਾ। ਓਏ ਇੱਧਰ ਆ ਜਾ ਮਾਮਾ, ਤਾਂ ਹੀ ਫਰੇਮ ਚ ਆਊਗੀ। ਇੱਧਰ ਆ ਮੇਰੀ ਭੈਣ, ਕੀ ਹੋਇਆ ਹੁਣ ਇਹਨੂੰ?
ਵੀਰੇ, ਬਿਲਕੁਲ ਵਧੀਆ ਨਹੀਂ ਹੈਗਾ।
ਕਿਹਨੇ ਕਿਹਾ?
ਵੀਰੇ, ਤੁਸੀਂ ਕਹਿੰਦੇ ਸੀ ਰੰਗ ਗੋਰਾ ਕਰੂਗਾ, ਮੈਂ ਉਹਦੇ ਵਾਸਤੇ ਲੈ ਕੇ ਗਈ ਸੀ, ਪਰ ਰੰਗ ਤਾਂ ਗੋਰਾ ਹੋਇਆ ਨਹੀਂ।
ਤੇ ਹੁਣ ਕਿਹਨੇ, ਤੂੰ ਲਾਇਆ ਸੀਗਾ?
ਹਾਂਜੀ ਵੀਰੇ।
ਹਾਏ ਰੱਬਾ, ਸੱਚੀ ਨਹੀਂ ਹੋਇਆ ਤਾਂ। ਅ, ਨਹੀਂ ਲਾਇਆ ਕਿਵੇਂ ਸੀਗਾ?
ਵੀਰੇ, ਏਦਾਂ ਏਦਾਂ ਕਰਕੇ।
ਓਏ ਏਦਾਂ ਏਦਾਂ ਹੀ ਲਾਈਦਾ, ਹੋਰ ਪੈਰ ਤਾਂ ਪਹੁੰਚਦੇ ਨਹੀਂਗੇ। ਮੈਨੂੰ ਇਹ ਦੱਸ, ਲਾਇਆ ਕਿਵੇਂ ਸੀਗਾ?
ਵੀਰੇ, ਪਾਣੀ 'ਚ ਘੋਲ ਕੇ ਲਾਇਆ ਸੀਗਾ।
ਤੇ ਪਾਣੀ ਨੀ ਘੋਲ ਕੇ ਬੇਸਣ ਆ, ਪਕੌੜੇ ਤਲਨੇ ਸੀ ਮੂੰਹ ਤੇ।
ਵੀਰੇ, ਫਿਰ ਪਾਣੀ 'ਚ ਘੋਲ ਕੇ ਲਾਣਾ ਸੀ, ਫਿਰ ਤਾਂ ਘੁੰਮਦਾ ਹੀ ਨਹੀਂ ਪਿਆ, ਫਿਰ ਰੰਗ ਕਿੱਦਾਂ?
ਉਹ ਮਹਿੰਦੀ ਥੋੜੀ ਆ ਮੇਰੀ ਮਾਂ, ਇੱਕ ਟਿਊਬ ਹੁੰਦੀ ਆ ਚਾਰਕੋਲ ਵਾਲੀ। ਇਹਨੂੰ ਪਹਿਲਾਂ ਟਿਊਬ ਨੂੰ ਏਦਾਂ ਰੱਬ ਕਰੀਦਾ, ਉਸ ਤੋਂ ਬਾਅਦ ਥੋੜਾ ਪਾਣੀ ਲਾ ਲਾ ਕੇ ਲਾਈਦਾ ਇਹਨੂੰ। ਲਾਣਾ ਤੁਹਾਨੂੰ ਆਂਦਾ ਨਹੀਂ, ਵਾਪਸ ਕਰਨਾ ਇਹਨੂੰ। ਦੁਕਾਨਦਾਰ ਤਾਂ ਫਾਹਾ ਲੈ ਕੇ ਮਰ ਜਵੇ। ਹੁਣ ਮੈਂ ਕੀ ਕਰਾਂ ਦੱਸ ਤੇਰਾ?
ਵੀਰੇ, ਮੇਰੇ ਪੈਸੇ ਵਾਪਸ ਕਰ ਦਿਓ।
ਲੈ, ਸਵੇਰ ਦਾ ਗਾਹਕ ਨਹੀਂ, ਪੈਸੇ ਵਾਪਸ ਕਰ ਦੇ। ਪੈਸੇ ਨਹੀਂ ਵਾਪਸ ਹੋਣੇ ਮੇਰੀ ਭੈਣ, ਹੋਰ ਕੋਈ ਕੰਮ ਕਰਨਾ ਤਾਂ ਦੱਸ।
ਵੀਰੇ, ਫਿਰ ਮੈਨੂੰ ਗੋਰਾ ਕਰ ਦਿਓ।
ਆਪਾਂ ਬਾਹਰ ਨਾ ਹੈਪੀ ਸਟੋਰ ਦੀ ਜਗ੍ਹਾ ਹੈਪੀ ਬਿਊਟੀ ਪਾਰਲਰ ਲਿਖਾ ਲਈਏ।
ਹਾਂਜੀ ਹਾਂਜੀ।
ਵੀਰੇ, ਹੋ ਗਈ ਗੋਰੀ ਮੈਂ?
ਆ ਪਤਾ ਨਹੀਂ, ਹਾਂ ਹਾਂ ਹਾਂ, ਹੋ ਗਈ ਹੋ ਗਈ, ਬਹੁਤ ਵਧੀਆ, ਤਾੜੀਆਂ।
ਹੋ ਗਈ, ਹੋ ਗਈ, ਹੋ ਗਈ, ਬਹੁਤ ਵਧੀਆ ਲੱਗ ਰਹੀ ਆ।
ਵੀਰੇ, ਦੇਖਿਆ ਸ਼ੀਸ਼ੇ 'ਚ ਇੱਕ ਵਾਰ?
ਨਹੀਂ, ਨਾ ਨਾ, ਸਿੱਧਾ ਚੱਲ ਜਾ ਘਰੇ, ਨਜ਼ਰ ਲੱਗ
ਨਾ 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 ਨਾ।
ਨਹੀਂ ਵੀ ਨਹੀਂ ਵੀਰੇ, ਮੈਂ ਇੱਕ ਵਾਰ ਸ਼ੀਸ਼ੇ 'ਚ ਦੇਖ।
ਜੂਗੀ, ਨਜ਼ਰ ਲੱਗ ਜੂ ਮੇਰੀ ਭੈਣ।
ਉਹ ਹਾਂ, ਮਸਾਂ ਤਾਂ ਗੋਰੀ ਹੋਈ ਆ।
ਵੀਰੇ, ਆਹ ਤਾਂ ਭੂਤ ਆ!
ਕੀ ਹੋਇਆ? ਹਾਂ, ਭੂਤ ਨਹੀਂ, ਭੂਤ ਥੋੜੀ ਆ, ਤੇਰਾ ਹੀ ਫੇਸ ਹੈ।
ਧਿਆਨ ਨਾਲ ਦੇਖ, ਤੂੰ ਹੀ ਆ।
ਇੱਧਰ ਆ ਜਾ। ਮੈਂ ਕਿਹਾ ਤਾਂ ਸੀ, ਮੈਂ ਤਾਂ ਕਿਹਾ ਸੀ ਨਾ ਦੇਖ, ਭੂਤ ਨਹੀਂ ਹੈਗਾ ਬੇਟੇ, ਇਹ ਚਾਰਕੋਲ ਵਾਲਾ ਮਾਸਕ ਹੈਗਾ ਹੈ।
ਵੀਰੇ, ਭੂਤ ਆ! ਵੀ- ਵੀਰੇ, ਤਾਰ ਦੋ, ਮੈਂ ਘਰੇ ਜਾ ਕੇ ਸਬਜ਼ੀ ਬਣਾਉਣੀ ਹੈ, ਮੰਮੀ ਬੋਲੂਗੇ।
ਮੇਰੀ ਗੱਲ ਸੁਣ ਮੇਰੀ ਭੈਣ, ਤੂੰ ਬਣਾ ਸਬਜ਼ੀ, ਤੂੰ ਬਣਾ ਭਾਵੇਂ ਆਂਡਿਆਂ ਦੀ ਭੁਰਜੀ, ਸਾਨੂੰ ਕੋਈ ਨਹੀਂ ਲੈਣਾ ਦੇਣਾ। ਅਸੀਂ ਕੋ ਸਾਡੇ ਕੋਲ ਗਾਹਕ ਹੈ ਨਹੀਂ ਸੀ, ਤੂੰ ਵਾਪਸ ਕਰਨ ਆ ਗਈ ਆ। ਤੂੰ ਕਿਹਾ ਗੋਰਾ ਕਰ ਦੋ, ਆਪਾਂ ਕਰਤਾ, ਉਹਦੇ ਕੋਈ ਪੈਸੇ ਨਹੀਂ ਲਏ ਅਸੀਂ।
ਵੀਰੇ, ਤਾਰ ਦੋ, ਮੈਂ ਅੱਗਾ ਕਿਵੇਂ ਜਾਊਂਗੀ?
ਇਦਾਂ ਕਿਵੇਂ ਤੁਰ ਕੇ ਆਈ ਸੀ, ਤੁਰ ਕੇ ਜਾਏਂਗੀ? ਹੈਲੀਕਾਪਟਰ ਬੁੱਕ ਕਰ ਦਈਏ ਤੇਰੇ ਲਈ?
ਵੀਰੇ, ਮੰਮੀ ਨੇ ਬਹੁਤ ਬੋਲਣਾ ਵਾ।
ਸਾਡੇ ਵੀ ਘਰਦੇ ਬੋਲਦੇ ਆ।
ਨਹੀਂ ਬੋਲਦੇ, ਨਹੀਂ ਬੋਲਦੇ। ਆ ਲੈ, ਅੱਧਾ ਟਿਊਬ ਹੈਗੀ, ਅੱਧੀ ਲੈ ਜਾ ਘਰੇ।
ਹਾਂ, ਆਹ ਮੰਮੀ ਦੇ ਵੀ ਲਾ ਦੀ ਜਾ।
ਹੋਰ ਕੀ।
ਵੀਰੇ, ਮੈਂ ਅੱਗਾ ਕਿਉਂ ਜਾਊਂਗੀ?
ਕਿਉਂ, ਇਦਾਂ ਕੀ ਹੁੰਦਾ?
ਵੀਰੇ, ਆਹ ਤਾਰ ਦੋ ਨਾ।
ਇਦਾਂ ਤਾਂ ਬਾਈ ਕੁੱਤੇ ਮਗਰ ਪੈ ਜਾਣੇ ਇਹਦੇ ਹਨਾ।
ਹਾਂਜੀ ਹਾਂਜੀ।
ਤਿੰਨ ਸੌ ਰੁਪਇਆ ਲੱਗੂਗਾ।
ਵੀਰੇ, ਚਾਰ ਸੌ।
ਚਾਰ ਸੌ ਵੀਰੇ, ਸੌ ਦੋ।
ਸੌ ਸੌ, ਹਾਂ, ਚਾਰ ਸੌ ਲੱਗੂਗਾ, ਚਾਰ ਜਣਿਆਂ ਦੀ ਮਿਹਨਤ ਲੱਗੀ ਆ।
ਵੀਰੇ, ਪਰ ਮੇਰੇ ਕੋਲ ਦੋ ਸੌ ਆ।
ਆ ਮੱਥੇ ਤੱਕ ਲਾ ਦਿੰਨੇ, ਫਿਰ ਬਾਕੀ ਇਦਾਂ ਹੀ ਲੈ ਜਾ।
ਲਾ ਦੀ ਕੁੜੀਓ, ਮੱਥੇ ਤੱਕ ਲਾ ਦੋ।
ਵੀਰੇ ਨਹੀਂ, ਸਾਰਾ ਲਾ ਲਓ ਨਾ, ਮੰਮੀ ਬੋਲੂਗੇ।
ਫਿਰ ਚਾਰ ਸੌ ਲੱਗੂਗਾ ਨਾ। ਸਾਡੇ ਵੀ ਘਰ ਦੇ ਬੋਲਦੇ, ਕਹਿੰਦੇ ਪੈਸੇ ਨਹੀਂ ਕਮਾਉਂਦੇ, ਚਾਰ ਚਾਰ ਬੰਦੇ ਰੱਖੇ ਆ, ਗਾਹਕ ਨਹੀਂ ਆਉਂਦੇ। ਹੈਗੇ ਆ, ਹੈਗੇ ਆ, ਕਾਹਦੀਆਂ।
ਹੈਗੇ ਹੈਗੇ ਹੈਗੇ, ਬਚ ਗਏ, ਬਚ ਗਏ।
ਹਾਂ, ਚਲੋ ਚਲੋ ਚਲੋ, ਬੈਠੋ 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 ਬੈਠੋ, ਗੋਰੇ ਕਰੀਏ, ਬੈਠੋ ਬੈਠੋ। ਜਦੋਂ ਗਾਹਕ ਨਾ ਨਾ ਆਏ, ਏਦਾਂ ਹੀ ਕਰਨਾ ਪੈਂਦਾ, ਮੰਦਾ ਚੱਲਦਾ।
ਹਾਂਜੀ।
ਹਾਂ, ਪੱਟ ਦੋ ਦਾ ਮੂੰਹ ਜਾਂ ਪੱਟ ਦੋ। ਹਾਂ, ਆ ਲੈ ਵੀ ਬਣ ਗਈ ਗੋਰੀ, ਵਾਹ ਜੀ। ਓਏ ਆ ਕੀ ਸਾਰਾ ਪੈਕਟ ਲਾਤਾ?
ਆ ਪੈਕਟ ਖਤਮ ਹੋ ਗਿਆ ਭਾਜੀ।
ਭੈਣੇ, ਪੰਜਾਹ ਰੁਪਏ ਹੋਰ ਦੇ ਦੋ।
ਵੀਰੇ, ਹੁਣ ਤਾਂ ਮੇਰੇ ਕੋਲ ਹੈ ਨਹੀਂ, ਮੇਰੇ ਕੋਲ ਚਾਰ ਸੌ ਹੀ ਸੀਗਾ।
ਸੀਗਾ ਨਾ ਚਾਰ ਸੌ?
ਹਾਂਜੀ।
ਚਲੋ, ਉਹ ਤਾਂ ਸਾਡੇ ਕੋਲ ਆ ਗਿਆ। ਜਾਓ ਹੁਣ, ਕੁਛ ਹੋਰ ਤਾਂ ਨਹੀਂ ਵਾਪਸ ਕਰਨਾ? ਘਰੋਂ ਲੈ ਆਈ।
ਨਹੀਂ ਵੀਰੇ, ਹੁਣ ਨਹੀਂ ਕਰਨਾ।
ਤੇ ਉੱਤਰ ਫਿਰ ਹੁਣ ਪਹਿਲੇ ਪਹਿਲੇ ਫਸਟ, ਇਹਦੇ ਲਈ ਤਾਂ ਫਸਟ ਫਲੋਰ ਹੀ ਆ।
ਆ ਜਾ, ਆ ਦੇਖ ਹੁਣ, ਆ ਦੇਖ, ਦੇਖ ਤੇ ਜਾ ਧਿਆਨ ਨਾਲ, ਗੋਰੀ ਲੱਗ ਰਹੀ ਤੂੰ, ਦੇਖ ਦੇਖ।
ਓਹੋ, ਸ਼ਾਬਾਸ਼ ਬੇਟਾ, ਚੰਗਾ ਫਿਰ ਹੈ, ਫੇਰ ਆਈ ਕੋਈ ਸਮਾਨ ਲੈਣ।
ਠੀਕ ਹੈ ਵੀਰੇ।
ਆ ਟਿਊਬ ਲੈ ਜਾ ਆਪਣੀ, ਮੰਮੀ ਦੇ ਵੀ ਲਾ ਦੀ।
ਹਾਂ, ਬਾਏ।
ਬਾਏ।
ਇਦਾਂ ਦੇ ਕਸਟਮਰ ਰੋਜ਼ ਆਏ। ਹਲੋ ਹਲੋ, ਏ ਇਹ ਸੌ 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 ਚਾਰ ਸੌ। ਗਾਹਕ ਲੈ ਕੇ ਆਓ ਬਾਹਰ ਜਾ ਕੇ, ਹੋਕਾ ਲਾਓ। ਆ ਜਾਓ ਵੀਰ ਜੀ, ਆ ਜਾਓ ਭੈਣ ਜੀ, ਤੂੰ ਵੀ ਆਓ ਕਾਕਾ। ਹੈਪੀ ਸਟੋਰ ਵਾਲਿਆਂ ਨੇ ਕਰਤਾ ਧਮਾਕਾ। ਚੱਲ ਓਏ।